ਅੱਜ ਚਲ ਗਏ ਆ ਨਾ ਤੇ ਵਾਕਈ ਜੀ ਜਿਹਾ ਨੀ ਲੱਗਣ ਡਿਆ ਮੇਰਾ।
ਉਹ ਕੋਈ ਨਹੀਂ ਮੰਮੀ, ਮੈਨੂੰ ਅੱਗੇ ਲੱਗਣ ਡਿਆ ਸੀ ਕਿ ਤੁਸੀਂ ਅੰਦਰ ਹੀ ਬੈਠੇ ਜੇ ਮੂੰਹ ਸੁੱਟ ਕੇ।
ਆਹ ਗੱਲ ਠੀਕ ਵਾ ਨਾ, ਦਾਦੀ ਉਹਦੇ ਨਾਲ ਹੀ ਖੜੂੰਗਾ। ਦਾਦੀ ਜਾ ਕੇ ਫਿਰ ਰਹੂ ਤੇ ਆਖਰਾ ਚੱਲੀ ਆ, ਨਾਲੇ ਬੰਦੇ ਦਾ ਮਨ ਹੋਰ ਉਹਦਾ ਹੋਰ ਹੋਏ।
ਇਹੋ ਹੀ ਉਮਰ ਵਾ ਕਿਸੇ ਨਾ ਕਿਸੇ ਪਾਸੇ ਲੱਗਣ ਦੀ, ਠੀਕ ਆ ਨਾ? ਜਿਹੜਾ ਬੰਦਾ ਫਿਰਨ ਗਿੱਝ ਜੇ ਨਾ, ਉਹ ਮੁੜ ਕੇ ਫਿਰਦਾ ਹੀ ਰਹਿੰਦਾ ਹੁੰਦਾ ਵਾ, ਸਮਝ ਗਿਆ ਗੱਲ ਨੂੰ? ਤੇ ਜਿਹੜੇ ਬੰਦੇ ਨੇ ਆਪਣੀ ਨੀਤ ਧਾਰ ਲਈ ਨਾ ਵੀ ਮੈਂ ਆਹ ਕੰਮ ਕਰਨਾ ਵਾ, ਉਹ ਬੰਦਾ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਕਾਮਯਾਬ ਹੋ।
ਕੱਢ ਕੇ ਸੂਟ ਦਿੱਤਾ ਈ ਕੁੜੀ ਨੇ, ਕਿੱਦਾਂ ਦਾ ਵਾ ਸੂਟ? ਤੇ ਚੰਗਾ ਹੀ ਲੱਗਦਾ ਵਾ, ਗਰਮੀਆਂ 'ਚ ਪਾਉਣ ਵਾਲਾ ਬੜਾ ਸੋਹਣਾ ਵਾ, ਚੰਗਾ ਵਾ, ਠੀਕ ਹੀ ਆ। ਆਹ ਨੀ ਆਵਾਜ਼ ਮਾਰ ਕੇ ਜੀਵਨ ਨੂੰ ਵੀ ਇਹ ਮੇਰਾ ਨਾ ਸੀਨੇ ਦੇ ਆ। ਮਾਰਨੀ ਆਵਾਜ਼, ਸੂਟ ਚੰਗਾ ਵਾ, ਸੂਟ ਨਹੀਂ ਮਾੜਾ। ਐਵੇਂ ਖੇਚਲ ਕੀਤੀ ਕੁੜੀ ਨੇ, ਮੈਂ ਤਾਂ ਆਖਿਆ ਸੀ ਰਹਿਣ ਦੇ, ਚੱਲ ਹੁਣ ਦੇਤਾ ਤੇ ਕੋਈ ਨਹੀਂ। ਜੀਵਨ, ਇਹ ਜੀਵਨ।
ਹਾਏ ਹਾਏ, ਆ ਮਾਤਾ ਕੱਲੀ ਆਵਾਜ਼ਾਂ ਮਾਰੀ ਜਾਣ ਡਈ ਏ। ਕੀ ਕੰਮ ਪੈ ਗਿਆ ਇਹਨੂੰ ਮੇਰੇ ਨਾਲ ਸਵੇਰੇ ਸਵੇਰੇ? ਕੋਈ ਕੰਮ ਹੀ ਹੋਣਾ ਵਾ, ਤਾਂ ਹੀ ਸਵੇਰੇ ਬੜੇ ਪਿਆਰ ਨਾਲ ਡਈ ਏ ਆਵਾਜ਼ਾਂ ਮਾਰਨ। ਓਦਾਂ ਨੀ ਮੇਰਾ ਚੇਤਾ ਕਿੱਥੋਂ ਆਉਣਾ ਸੀਗਾ। ਚੱਲ ਜੀਵਨ, ਜਾ ਕੇ ਵੇਖ ਤਾਂ ਸਹੀ ਵੀ ਕੀ ਕਹਿੰਦੀ ਆ ਭਲਾ, ਕੀ ਸਲਾਹ ਕਰਨੀ ਇਹਨੇ ਮੇਰੇ ਨਾਲ, ਕਿਹੜਾ ਵਾਲਾ ਮੇਰੇ ਕੰਨ 'ਚ ਪਾਉਣਾ ਵਾ ਜਿਹੜਾ ਸੁੱਤੇ ਆਵਾਜ਼ਾਂ ਮਾਰੀ ਜਾਂਦੀ ਆ। ਕੱਪੜੇ ਪ੍ਰੈਸ ਤੇ ਮੈਂ ਆਣ ਕੇ ਹੀ ਕਰਨੀ ਆ, ਹੁਣ ਪਹਿਲਾਂ ਸੋਹਣੀ ਲੈਣੀ ਆ।
ਕਿੰਨੀਆਂ ਆਵਾਜ਼ਾਂ ਮਾਰੀਆਂ ਨੇ, ਖਰੇ ਕਿੱਥੇ ਚਲ ਗਈ ਆ, ਆਈ ਨਹੀਂ ਅਜੇ। ਫੇਰ ਆਵਾਜ਼ ਮਾਰਾਂ ਭਲਾ, ਇਹ ਤਾਂ ਗਾਂਹ ਪਿਛਾਂਹ ਗਈ ਹੋਣੀ ਆ, ਹੁਣ ਮਾਰਨੀ ਆਵਾਜ਼। ਜੀਵਨ।
ਆ ਗਈ, ਆ ਗਈ ਬੀਜੀ, ਆ ਗਈ।
ਆ ਜਾ, ਮੈਂ ਪੁੱਤ ਅੱਗੇ ਵੀ ਆਵਾਜ਼ਾਂ ਮਾਰੀਆਂ ਸੀ ਤੇ ਕਿੱਥੇ ਚਲ ਗਈ ਹਾਂ?
ਕੁਛ ਨੀ, ਕੱਪੜੇ ਪ੍ਰੈਸ ਕਰਨ ਲੱਗੀ ਸੀਗੀ।
ਅੱਛਾ।
ਅਹ ਦੱਸੋ ਤੁਸੀਂ ਇੰਨੀਆਂ ਆਵਾਜ਼ਾਂ ਡੇ ਮਾਰਨ?
ਮੈਂ ਤਾਂ ਆਵਾਜ਼ਾਂ ਮਾਰ ਰਹੀ ਹਾਂ ਵੀ ਆਹ ਸੂਟ ਦਿੱਤਾ ਕੁੜੀ ਨੇ ਤੇ ਵੇਖਾਂ ਵੀ ਚੰਗਾ ਵਾ, ਮੈਨੂੰ ਤਾਂ ਚੰਗਾ ਹੀ ਲੱਗਾ ਵਾ।
ਅੱਛਾ।
ਮੈਂ ਕਿਹਾ ਜੇ ਚੰਗਾ ਤੇ ਸੀਨੇ ਦੇ ਆ।
ਆਹ ਕਿੱਦਾਂ ਦਾ ਸੂਟ ਵਾ? ਇਹ ਤੇ ਕਾਹੇ ਕੰਮ ਦਾ ਨੀਗਾ। ਹਾਏ ਹਾਏ, ਜੇ ਲੈ ਕੇ ਦੇਣਾ ਸੀ ਮਾਂ ਨੂੰ ਤਾਂ ਕੋਈ ਚੱਜ ਸਵਾਦ ਦਾ ਲੈ ਦਿੰਦੀ।
ਚੱਲ ਹੁਣ ਜਿੱਦਾਂ ਦਾ ਦੇਤਾ ਉਹਨੇ।
ਨਹੀਂ।
ਮੈਂ ਤੇ ਉਹਨੂੰ ਆਂਦੀ ਹਾਂ ਦੇ ਨਾ, ਮੈਂ ਨਹੀਂ ਖੜਨਾ ਸੂਟ, ਰਹਿਣ ਦੇ, ਮੇਰੇ ਬੜੇ ਸੂਟ ਨੇ ਘਰ, ਮੈਨੂੰ ਜੀਵਨ ਬਥੇਰੇ ਲਿਆ ਲਿਆ ਦਿੰਦੀ ਆ।
ਲੈ ਵੇਖਾਂ ਹਾਂ, ਆਹ ਕਿੱਡਾ ਸੋਹਣਾ ਸੂਟ ਪਾਇਆ ਤੁਹਾਡੇ ਪੁੱਤ ਨੇ ਲਿਆ ਕੇ ਦਿੱਤਾ।
ਆਹੋ।
ਹੈਂ, ਤੇ ਆਹ ਕੀ ਲੈ ਕੇ ਦੇਣ ਪਈ ਸੀਗੀ ਪਰੋਲਾ ਜਿਹਾ? ਜੇ ਲੈ ਕੇ ਦੇਣਾ ਸੀ ਮਾਂ ਨੂੰ ਕੋਈ ਚੱਜ ਸਵਾਦ ਦਾ ਲਿਆਉਂਦੀ ਤੇ ਕਿਸੇ ਨੂੰ ਪਤਾ ਵੀ ਲੱਗਦਾ ਵੀ ਧੀ ਨੇ ਸੂਟ ਲੈ ਕੇ ਦਿੱਤਾ ਵਾ। ਤੇ ਆਪ ਕਿੱਦਾਂ ਪਾਉਂਦੀ ਆ ਵੰਨ ਸਵੰਨੇ। ਹੈਂ?
ਇੱਕ ਤੇ ਘਰੋਂ ਹੀ ਦੇਤਾ ਉਹਨੇ, ਜਾਪਦਾ ਮੈਨੂੰ ਲਿਆਂਦਾ ਲੁੰਦਾ ਨੀਗਾ ਹੋਣਾ, ਉਸ ਤਰ੍ਹਾਂ ਤੇ ਗਰਮੀਆਂ ਵਾਲਾ ਹੀ ਆ, ਪਰ ਮੇਰੇ ਪਾਉਣ ਵਾਲਾ ਨੀਗਾ।
ਮੈਨੂੰ ਤੇ ਨਾ ਪੇਟੀ ਦਾ ਮਾਲ ਲੱਗਣ ਡਿਆ ਵਾ।
ਆ ਘਰੋਂ ਹੀ ਕਿਤੇ ਦੇਤਾ।
ਪੇਟੀ ਵਾਲੀ ਤਾਂ ਸਮੈਲ ਹੀ ਵੱਖਰੀ ਹੁੰਦੀ ਆ।
ਹਾਂ।
ਹੈਂ, ਵੇਖ ਲਓ ਕਿੰਨਾ ਕੁ ਕਰਦੀ ਤੁਹਾਡੀ ਧੀ।
ਇਹ ਇਹ
ਦਸ ਬਾਰਾਂ ਦਿਨ ਰਹਿ ਜੇ ਜਾ ਕੇ ਉੱਥੇ, ਜੇ ਕੱਪੜਾ ਲੈ ਕੇ ਦੇਣਾ ਸੀ ਆਪਣੀ ਮਾਂ ਨੂੰ ਤੇ ਚੱਜ ਦਾ ਲੈ ਕੇ ਦੇਣਾ, ਜੇ ਸਵਾ ਕੇ ਗਲ ਪਾਉਂਦੇ। ਰਹਿਣ ਦੋ ਪਰੇ, ਮੈਂ ਤਾਂ ਕਹਿੰਦੀ ਕੀ ਸਵਾਉਣਾ ਇਹਦਾ ਤੁਸੀਂ?
ਚੱਲ ਵੇਖ ਲੈ, ਜੇ ਨਹੀਂ ਸਵਾਉਣ ਵਾਲਾ ਤਾਂ ਰਹਿਣ ਦਿੰਨੇ ਆ, ਕਿਤੇ ਵਰਤਿਆ ਵਰਤਿਆ ਜਾਊਗਾ, ਕਿਹੜੀ ਜ਼ਰੂਰੀ ਹੈ। ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਮੈਂ ਨੀ ਗਾ ਸੂਟ ਲੈਣਾ ਕੁੜੀਏ, ਮੈਨੂੰ ਸੂਟ ਨਾ ਤੂੰ ਦੇ, ਰਹਿਣ ਦੇ ਤੂੰ ਸੂਟ, ਮੇਰੇ ਕੋਲ ਬੜੇ ਸੂਟ ਵਾ।
ਹੂੰ। ਅੱਛਾ। ਅੱਛਾ।
ਨਹੀਂ ਅਸੀਂ ਹੁਣ ਇੰਨੇ ਦਿਨ ਰਹਿ ਕੇ ਚੱਲੀ ਆ ਤੇ ਚੱਲ ਸੂਟ ਇੱਕ ਦੇ ਦਿੰਨੀ ਆ, ਫੇਰ ਕੀ ਹੋਇਆ ਸਮਾਨ।
ਓਦਾਂ ਆਂਦੀ ਹੋਣੀ ਆ ਵੀ ਮੇਰੀ ਭਰਜਾਈ ਵੇਖੂਗੀ ਵੀ ਮਾਂ ਨੂੰ ਸੂਟ ਦਿੱਤਾ ਵਾ, ਨਾਲੇ ਮੇਰਾ ਭਰਾ ਵੇਖੂਗਾ, ਤੇ ਉਹਨੂੰ ਇੰਨਾ ਨਹੀਂ ਪਤਾ ਵੀ ਜੇ ਦੇਣਾ ਸੀ ਤੇ ਚੱਜ ਦਾ ਦਿੰਦੀ, ਆਹ ਕੀ ਦੇਣ ਪਈ ਸੀਗੀ? ਮੈਨੂੰ ਤੇ ਵੇਖ ਕੇ ਗੁੱਸਾ ਚੜ ਗਿਆ ਸੂਟ ਵੱਲ।
ਉਹਨੇ ਜਿੱਦਾਂ ਮੈਨੂੰ ਥੈਲਾ ਫੜਾਇਆ, ਪਹਿਲਾਂ ਤੇ ਮੈਂ ਨਾ ਹੀ ਕਰਦੀ ਹਾਂ, ਤੇ ਜੇ ਫਿਰ ਮੈਨੂੰ ਉਹਨੇ ਥੈਲਾ ਫੜਾਇਆ ਤੇ ਮੈਂ ਨਹੀਂ ਵੇਖਿਆ ਵਾਕਿਆ ਵਿੱਚ ਕੀ ਹੈਗਾ ਕੀ ਨਹੀਂ। ਜੇ ਹੁੰਦਾ ਮੈਂ ਵੇਖਦੀ ਤੇ ਫਿਰ ਮੈਂ ਆਖਣਾ ਵੀ ਪੁੱਤਾ ਰਹਿਣ ਦੇ, ਫਿਰ ਤੇਰੀ ਭਰਜਾਈ ਨੇ ਵੀ ਗੱਲਾਂ ਕਰਨੀਆਂ ਵੀ ਆ ਕੀ ਦਿੱਤਾ ਮਾਂ ਨੂੰ, ਤੂੰ ਆਪ ਹੀ ਸਿਆਣੀ ਆ। ਵੇਖਦੀ ਤੇ ਫਿਰ ਮੈਂ ਕਹਿ ਦੇਣਾ ਸੀ, ਪਰ ਮੈਨੂੰ ਉਹਨੇ ਫੜਾਇਆ ਜਿੱਦਾਂ ਤੇ ਫਿਰ ਮੈਂ ਫੜ ਕੇ ਲੈ ਆਂਦਾ। ਮੈਂ ਹੁਣ ਮੈਂ ਕੀ ਫੋਲਾਂ ਇਹਦੇ ਸਾਹਮਣੇ, ਤੇ ਮੈਂ ਤੇ ਤਾਂ ਨਾ ਵੇਖਿਆ, ਮੈਂ ਕਿਹਾ ਆਖਣਾ ਮਾਂ ਕੱਪੜਾ ਕੱਢ ਕੱਢ ਕੇ ਤੇ ਟੋਹ ਟੋਹ ਕੇ ਵੇਖਣ ਡਈ ਆ ਵੀ ਕਿੱਦਾਂ ਦਾ ਦਿੱਤਾ ਵਾ।
ਨਹੀਂ, ਉਹਦਾ ਤੁਹਾਡੇ ਮਨ ਨੂੰ ਲੱਗਾ ਵਾ ਇਹ ਚੰਗਾ ਲੱਗਦਾ ਤੇ ਮੈਂ ਸਵਾ ਦਿੰਨੀ ਆ, ਮੇਰਾ ਕੀ ਆ।
ਤੇ ਨਹੀਂ, ਮਨ ਨੂੰ ਮੇਰੇ ਨੂੰ ਵੀ ਨੀ ਗਾ ਲੱਗਾ, ਮੈਂ ਤਾਂ ਹੀ ਤੇ ਤੈਨੂੰ ਵਿਖਾ ਲਿਆ ਵੀ ਵੇਖਾਂ ਜੇ ਤੇ ਚੰਗਾ ਲੱਗਦਾ ਤੇ, ਪਰ ਨਹੀਂ ਲੱਗਾ ਮੇਰੇ ਮਨ ਨੂੰ।
ਹਾਂ।
ਮੈਂ ਇਹੋ ਜਿਹੇ ਚੰਗੇ ਲੱਗਦੇ ਫੁੱਲਾਂ ਫੱਲਾਂ ਵਾਲੇ ਏਦਾਂ ਦੇ।
ਉਹ ਤੇ ਮੈਂ ਕਹਿਣ ਡਈ ਆ ਵੀ ਕਿਤੇ ਦਾਨਾ ਸੂਟ ਲੈ ਕੇ ਦਿੰਦੀ ਸੋਹਣਾ, ਸੂਟ ਲੈ ਕੇ ਦੇਣ ਪਈ ਆ, ਗੱਲਾਂ ਬੜੀਆਂ ਕਰਦੀ ਆ। ਹੈਂ, ਆ ਲੈਂਦੇ ਹਾਂ ਜਰਾ ਕਿ ਇੱਥੇ ਇਹਨੂੰ ਮੈਂ ਮੱਤ ਦਊਂਗੀ ਨਾ ਵੀ ਜੇ ਮਾਂ ਨੂੰ ਸੂਟ ਲੈ ਕੇ ਦੇਣਾ ਕੋਈ ਚੱਜ ਸਵਾਦ ਦਾ ਲੈ ਕੇ ਦਿੰਦੀ ਤੇ ਮਾਂ ਤੇਰੀ ਵੀ ਸਵਾ ਕੇ ਵਿਚਾਰੀ ਪਾਉਂਦੀ।
ਇਹ ਤੇ ਇਹ ਤੇ ਗੱਲ ਧੀਏ ਠੀਕ ਵਾ ਤੇਰੀ ਵੀ ਚਲੋ ਚੱਜ ਦੀ ਚੀਜ਼ ਹੋਏ ਬੰਦਾ ਦੁਆਲੇ ਪਾਏ, ਕੋਈ ਪੁੱਛਦਾ ਵੀ ਆ ਵੀ ਆ ਕਿੱਥੋਂ ਸਵਾਇਆ, ਕਿੰਨ ਦਿੱਤਾ।
ਚੰਗੀ ਧੀ ਆ ਇਹ। ਉਹ ਹੀ ਆ ਨਾ। ਆਹੋ। ਚੱਲ ਕੋਈ ਨਾ, ਬਥੇਰੇ ਲਿਆਂਦਾ ਤੁਹਾਡਾ ਪੁੱਤ, ਆਪੇ ਲਿਆ ਦੂਗਾ।
ਆਹੋ ਨਹੀਂ ਸੂਟ ਤੇ ਮੈਨੂੰ ਬਥੇਰੇ ਲਿਆ ਲਿਆ ਦਿੱਤੇ ਹੈਗੇ ਨੇ, ਮੈਂ ਤਾਂ ਉਹਨੂੰ ਪਹਿਲੋਂ ਹੀ ਕਿਹਾ ਸੀ ਮੇਰੇ ਕੋਲ ਸੂਟ ਬੜੇ ਨੇ, ਮੈਨੂੰ ਬਥੇਰੇ ਕੱਪੜੇ ਲਿਆ ਕੇ ਦਿੰਦੇ ਨੇ, ਕਿੰਨੇ ਕੁ ਮੈਂ ਪਾ ਲੈਣੇ ਆ।
ਆਹੋ। ਚੱਲ ਏਦਾਂ ਕਰੋ, ਸੂਟ ਰੱਖ ਲਓ ਸਾਂਭ ਕੇ, ਜਦੋਂ ਆਊਗੀ ਤਾਂ ਉਹਨੂੰ ਹੀ ਦੇ ਦਿਓ।
ਆਹੋ ਮੈਂ ਆਖੂੰ ਪੁੱਤ ਇਹ ਮੇਰੇ ਨੀ ਸਵਾਉਣ ਵਾਲਾ, ਮੈਂ ਤੇ ਉੱਥੇ ਵੇਖਿਆ ਹੀ ਨਹੀਂ, ਨਹੀਂ ਤੇ ਮੈਂ ਲਿਆਉਣਾ ਹੀ ਨਹੀਂ।
ਆਹੋ, ਪਿਆ ਫੁੱਲਾਂ ਫਾਲਾਂ ਵਾਲੇ ਤੂੰ ਪਾਉਂਦੀ, ਤੂੰ ਹੀ ਪਾਈ।
ਆਹ ਤੈਨੂੰ ਤੇ ਚੰਗਾ ਲੱਗੂਗਾ, ਮੈਨੂੰ ਕਿੱਥੋਂ ਚੰਗਾ ਲੱਗਣਾ ਏ।
ਆਹੋ ਆਹੋ, ਫਿਰ ਮੈਂ ਕਰ ਲਾਂ ਕੱਪੜੇ ਪ੍ਰੈਸ ਹੁਣ?
ਕਰ ਲਾ ਫਿਰ, ਆਹੋ ਹੀ ਗੱਲ ਪੁੱਛਣੀ ਸੀ ਮੈਂ, ਵਿਖਾਲਣਾ ਸੀ ਤੈਨੂੰ।
ਅੱਛਾ ਚਲੋ ਠੀਕ ਆ, ਫਿਰ ਬੈਠੋ ਤੁਸੀਂ।
ਆਹੋ ਆਹੋ ਇਹੋ ਹੀ ਪੁੱਛਣਾ ਸੀ। ਦੱਸ ਸ਼ਦੈਣੇ ਤੂੰ ਦੇਣਾ ਤੇ ਚੱਜ ਦਾ ਸੂਟ ਦੇ, ਕੀ ਆਖੂਗੀ ਹੁਣ? ਹੁਣ ਕਰੂ ਨਾ ਗੱਲਾਂ ਫੇਰ, ਫੇਰ ਆਖਣਾ ਭਰਜਾਈ ਗੱਲਾਂ ਕਰਦੀ ਆ। ਗੱਲਾਂ ਤੇ ਆਪੇ ਸੁਣਨੀਆਂ ਜਦੋਂ ਕੰਮ ਹੀ ਨਹੀਂ ਚੰਗਾ ਕਰਨਾ। ਦੇਣਾ ਵਾ ਤੇ ਤੂੰ ਚੱਜ ਸਵਾਦ ਦਾ ਸੂਟ ਲਿਆ ਤੇ ਆਹ ਲੈ ਮਾਂ ਪਾ ਕੇ ਸਵਾ ਕੇ ਤੇ ਪਾ ਗਲ ਪਾਈ, ਦਫਾ ਕਰ ਪਰੇ।
ਸੂਟ ਲੈ ਕੇ ਦਿੱਤਾ ਜੀ, ਸੂਟ ਲੈ ਕੇ ਦਿੱਤਾ, ਵੇਖ ਲਓ ਮਾਂ ਨੂੰ ਸੂਟ ਲੈ ਕੇ ਦਿੱਤਾ, ਪਰੋਲਾ ਜਿਹਾ ਕੱਢ ਕੇ ਤੇ ਉਹਦੇ ਹੱਥੇ ਰੱਖਤਾ ਵਾ। ਹੈਂ, ਉਦਾਂ ਆਂਦੇ ਬੜੇ ਵੱਡੇ ਘਰ ਵਿਆਹੀ ਆ, ਸਵਾਹ ਦਾ ਵੱਡਾ ਘਰ ਵਾ, ਉਹੀ ਗੱਲ ਆ ਨਾ, ਵੱਡਾ ਘਰ ਤੇ ਭੁੱਖ ਦਾ ਡਰ। ਹੂੰ ਮੇਰਾ ਜਵਾਈ ਬੜਾ ਚੰਗਾ ਵਾ, ਉਹ ਤੇ ਮੈਨੂੰ ਪਤਾ ਹੀ ਜਿੰਨਾ ਕੁ ਚੰਗਾ ਵਾ। ਲੱਖ ਲਾਹਨਤਾਂ, ਇੰਨੀਆਂ ਇੰਨੀਆਂ ਗੱਲਾਂ ਉੱਥੇ ਕਰਦਾ ਰਿਹਾ, ਕਿਤੇ ਗੱਲ ਨਹੀਂ ਕਰਨ ਵਾਲੀ, ਵੀਹ ਵੀਹ ਗੱਲਾਂ ਕਰਦਾ ਰਿਹਾ ਵਾ, ਆਣ ਕੇ ਇੱਥੇ ਬੈਠੀ ਆ, ਉਹ ਆ ਜੇ ਆ, ਕੱਢ ਕੇ ਤੇ ਕਿਤੇ ਸ਼ੁਕਰ ਕੀਤਾ ਹੋਣਾ ਉਹਨੇ। ਤੇ ਵੇਖ ਲਾ ਸਿਫਤਾਂ ਕਿੱਦਾਂ ਕਰਨੀਆਂ ਵਾ। ਹੈਂ, ਅੱਜ ਤੇ ਮਾਤਾ ਨੇ ਉਹਦਾ ਸਿਫਤ ਨਹੀਂ ਕੀਤੀ ਕੋਈ ਆਪਣੀ ਕੁੜੀ ਦੀ, ਅੱਜ ਤੇ ਮੇਰੇ ਵੱਲ ਦੀਆਂ ਗੱਲਾਂ ਕਰ ਗਈ ਸਾਰੀਆਂ। ਪਤਾ ਨਹੀਂ ਕੀ ਚੱਲਣ ਡਿਆ ਵਾ ਦਿਮਾਗ ਵਿੱਚ। ਚੱਲ ਚੰਗੀ ਗੱਲ ਹੀ ਆ, ਅਸੀਂ ਕੀ ਲੈਣਾ ਇਹਦੀ ਕੁੜੀ ਕੋ।
ਚੱਲ ਯਾਰ ਫੇਰਾ ਮਾਰ ਆਇਆ ਵਾਂ। ਏਦਾਂ ਕਰਦਾ ਦਾਦੀ ਮਾਂ ਨੂੰ ਵੇਖਦਾ ਕੀ ਕਰਨ ਡੇ ਆ, ਅੰਦਰ ਬੈਠੇ ਹੋਣੇ ਲੱਗਦਾ। ਦਾਦੀ ਮਾਂ ਬੈਠੇ ਜੇ?
ਹਾਂ ਪੁੱਤ ਬੈਠੀ ਆ, ਤੂੰ ਸੁਣਾ ਕਿੱਥੋਂ ਆਇਆ?
ਉਹ ਕੁਛ ਨਹੀਂ ਆ ਯਾਰਾ, ਬੰਬੀ ਦੇ ਫੇਰਾ ਮਾਰਨ ਗਿਆ ਸੀਗਾ।
ਹੂੰ ਅੱਛਾ।
ਮੋਟਰ ਬੰਦ ਕਰਨ ਵਾਲੀ, ਮੈਂ ਕਰ ਦਿੰਦਾ, ਬੱਦਲ ਹੁੰਦਾ ਫੈਂਡਿਆ ਫੇਰ।
ਆਹੋ ਨਹੀਂ ਫੇਰ ਮੀਂਹ ਪੈ ਗਿਆ ਤੇ ਪਾਣੀ ਬੰਨਿਆਂ ਤੋਂ ਦੀ ਲੰਘ ਜਾਂਦਾ ਵਾ।
ਆ ਮੁੜ ਕੇ ਐਵੇਂ ਫਾਇਦਾ ਨਹੀਂ ਹੁੰਦਾ ਕੋਈ।
ਆਹੋ ਵੀ ਚੱਲ
ਆਹ ਕੀ ਪਿਆ, ਸੂਟ ਲੈਂਦਾ ਵਾ?
ਮੈਂ ਪੁੱਤ ਲਿਆਂਦਾ ਤੇ ਨੀ ਗਾ ਮੈਂ, ਇਹ ਤੇਰੀ ਭੂਆ ਨੇ ਦਿੱਤਾ ਸੀ ਮੈਨੂੰ। ਤੇ ਮੈਂ ਆਹੋ ਤੇ ਮੈਂ ਹੁਣ ਵਿਖਾ ਲਿਆ ਈ ਓ ਤੇਰੀ ਮੰਮੀ ਨੂੰ,
ਅੱਛਾ ਸ਼ਹਿਰ ਕੀ ਸੂਟ ਤੇ ਬੜਾ ਸੋਹਣਾ ਵਾ।
ਤੇ ਉਹ ਆਖਣ ਡਈ ਆ ਵੀ ਚੰਗਾ ਨੀ ਗਾ ਇਹ, ਤੇਰੇ ਸਵਾਉਣ ਵਾਲਾ ਨੀ ਮਾਤਾ, ਇਹ ਕੀ ਸੂਟ ਵਾ।
ਨਹੀਂ ਨਹੀਂ ਸੂਟ ਤੇ ਕਦੇ ਮੈਂ ਨਾਲ ਗੱਲ ਨਹੀਂ ਕਰਨ ਵਾਲੀ ਹੈਗੀ, ਇਹਦਾ ਸਵਾ ਲਓ ਤੁਸੀਂ, ਕੋਈ ਗੱਲ ਨਹੀਂ, ਤੁਹਾਨੂੰ ਦਿੱਤਾ ਏਡੇ।
ਉਹ ਆਂਦੀ ਤੇ ਉਹ ਆਂਦੀ ਚੰਗਾ ਲੱਗੂ ਤੈਨੂੰ ਇਹ ਸੂਟ।
ਉਹ ਨਹੀਂ ਨਹੀਂ ਮੰਮੀ ਦੀ ਤੇ ਆਦਤ ਐਵੇਂ ਗੱਲਾਂ ਕਰੀ ਜਾਣੀਆਂ, ਤੁਸੀਂ ਨਾ ਸਵਾ ਕੇ ਤੇ ਪਾਇਓ ਸੂਟ, ਬੜਾ ਸੋਹਣਾ ਸੂਟ ਵਾ।
ਚੱਲ ਵੇਖਾਂਗੇ ਫਿਰ।
ਆਹੋ ਹੋਰ ਰੋਟੀ ਪਾਣੀ ਖਾ ਲਿਆ ਜੇ ਨਾ?
ਜਿਸ ਹਾਂ ਖਾ ਲਈ ਰੋਟੀ ਰਾਟੀ ਤੇ ਖਾ ਲਈ।
ਠੀਕ ਆ ਠੀਕ ਆ। ਉਹ ਮੰਮੀ ਦੀ ਗੱਲਾਂ 'ਚ ਨਾ ਤੁਸੀਂ ਆਇਆ ਕਰੋ, ਤੁਹਾਨੂੰ ਪਤਾ ਮੰਮੀ ਨੂੰ ਤੇ ਆਦਤ ਵਾ
ਉਹ ਤੇ ਮੈਨੂੰ ਪਤਾ ਹੈ ਤੇ ਆਦਤ ਆ ਤੇ, ਪਰ ਮੇਰੇ ਵੀ ਨਾ ਮੇਰੇ ਵੀ ਪੁੱਤ ਮਨ ਨੂੰ ਨਹੀਂ ਇਹੋ ਜਿਹਾ ਲੱਗਾ, ਪਤਾ ਨੀ ਕੁੜੀਆਂ ਕੜੀਆਂ ਦੇ ਪਾਉਣ ਵਾਲਾ ਵਾ।
ਵੀ ਹਰੇਕ ਗੱਲ ਤੇ ਕੋ ਨਾ ਕੋ। ਉਹ ਚੱਲ ਘਰੇ ਸਵਾ ਕੇ ਪਾ ਪੂ ਲਿਓ, ਫੇਰ ਭੂਆ ਕਹੂਗੀ ਵੀ ਦਿੱਤਾ ਏਡੇ ਚਾਅ ਨਾਲ ਤੇ ਪਾਇਆ ਨਹੀਂ ਹੈਗਾ, ਚੰਗੇ ਨੀ ਲੱਗੀਦਾ।
ਹਾਂ ਚੱਲ ਵੇਖ ਲਾਂਗੇ ਹੁਣ। ਆਹ ਆ ਨਾ ਨਾ ਸਵਾਇਆ ਤੇ ਫੇਰ ਆਖੂਗੀ।
ਆਹੋ ਉਹੀ ਗੱਲ ਵਾ ਨਾ, ਤੁਸੀਂ ਸਵਾ ਲਿਓ ਠੀਕ ਆ।
ਮੈਂ ਤੇ ਹਾਂ ਚੱਲ ਵੇਖ ਲੈਨੇ ਆ ਫਿਰ, ਜੇ ਸਵਾਉਣਾ ਹੋਊ ਤੇ ਸਵਾ ਲਾਂਗੇ, ਨਹੀਂ ਤੇ ਕਿਤੇ ਦਿੱਤਾ ਲਿਆ ਜਾਊਗਾ ਪੁੱਤ।
ਆਹੋ ਚੱਲ ਮਰਜ਼ੀ ਕਰ ਲਿਓ ਜਿੱਦਾਂ ਦਿਲ ਕਰੂਗਾ।
ਆਹ ਹੋਰ
ਤੇ ਦਵਾਈ ਖਾ ਲਈ ਸੀ ਨਾ?
ਹਾਂ ਦਵਾਈ ਖਾ ਲਈ ਦਵਾਈ।
ਠੀਕ ਠੀਕ ਆ। ਏਦਾਂ ਕਰੋ ਬਾਹਰ ਘੜੀ ਬਈਏ, ਮੈਂ ਆਉਣਾ।
ਆਹੋ ਬਹਿਨੀ ਆ ਮੈਂ, ਅੱਗੇ ਲੰਮੀ ਪਈ ਹਾਂ ਇੱਥੇ, ਫਿਰ ਮੇਰਾ ਲੱਕ ਥੱਕ ਗਿਆ ਤੇ ਮੈਂ ਉੱਠ ਕੇ ਕੁਰਸੀ ਤੇ ਬਹਿ ਗਈ।
ਆ ਅੱਛਾ ਅੱਛਾ ਬਾਹਰ ਘੜੀ ਪੱਖਾ ਲਾ ਕੇ ਬਹਿਨੇ ਆ, ਹਵਾ ਠੰਡੀ ਚੱਲਣ ਡਈ ਆ।
ਆਹੋ ਤੇ ਮੈਂ ਕਿਹਾ ਚੱਲ ਹੁਣ ਠੰਡਾ ਹੋ ਜਾਣਾ ਜਰਾ ਕੁ, ਤੇ ਫਿਰ ਮੈਂ ਕਿਹਾ ਬਾਹਰ ਬਹਿ ਜਾਂਗੇ ਘੜੀ।
ਹਾਂਜੀ ਹਾਂਜੀ। ਨਹੀਂ ਬਾਹਰ ਬੱਦਲ ਹੋ ਗਿਆ ਵਾ ਤੇ ਠੰਡੀ ਹਵਾ ਚੱਲਣ ਡਈ ਆ, ਤੇ ਘੜੀ ਬਾਹਰ ਬਹਿਨੇ ਆ।
ਆਹੋ ਹਾਂ ਚਲੋ ਬਾਹਰ ਹੀ ਬਹਿ ਜਾਂਦੇ। ਚੰਗਾ ਚਲੋ ਫਿਰ ਬਾਹਰ ਹੀ ਬਹਿਨੇ ਆ।
ਹਾਂਜੀ ਹਾਂਜੀ ਆ ਜਾਓ ਕੋਈ ਨਹੀਂ।
ਹੈਂ ਅੰਦਰਾਂ ਚ ਵੜ ਵੜ ਕੇ ਵੀ ਅੱਕ ਜਾਈਦਾ ਵਾ।
ਸਹੀ ਗੱਲ ਆ, ਸਵੇਰ ਦੇ ਅੰਦਰ ਵੜੇ ਆ ਕਿ।
ਹਾਂ ਚੰਗਾ ਚੱਲ ਫਿਰ ਪੁੱਤ, ਚਲੋ ਬਾਹਰ ਹੀ ਚੱਲਦੇ ਆ।
ਹਾਂਜੀ ਹਾਂਜੀ।
ਇਹ 'ਚ ਅੱਜ ਗੋਡੇ ਨੂੰ ਵੀ ਪੀੜ ਹੋਣ ਡਈ ਆ।
ਚੱਲ ਧੁੱਪ ਚੜ ਗਈ ਆ ਕਿੰਨੀ, ਝਾੜੂ ਲਾ ਲਾਂ, ਝਾੜੂ ਲਾ ਕੇ ਫੇਰ ਫੁਲਕੇ ਲਾਉਣੀ ਆ। ਮੇਰਾ ਤਾਂ ਸਾਰਾ ਦਿਨ ਕੰਮ ਹੀ ਨਹੀਂ ਮੁੱਕਦਾ। ਤੇ ਮਾਤਾ ਸਖਤ ਹੀ ਨਹਾ ਧੋ ਕੇ ਨਾ ਚੌਂਕੜੀ ਮਾਰ ਕੇ ਤੇ ਬਹਿ ਵੀ ਗਈ ਆ। ਇੰਨਾ ਨਹੀਂ ਵੀ ਲਾਗੋਂ ਕੰਮ ਹੀ ਕਰਦਾ ਕੋਈ, ਮੋਠਾ ਆਟਾ ਹੀ ਗੁੰਨਦਾ ਨਾ, ਉਹਨੇ ਤਿਉਂ ਜਿੱਦਾਂ ਕੰਮ ਨੂੰ ਤਿਆਗ ਹੀ ਦਿੱਤਾ ਵਾ। ਬਿਮਾਰ ਕਾਹਦੀ ਹੋਈ ਆ, ਕੰਮ ਤੇ ਸਾਰੇ ਭੁੱਲ ਹੀ ਗਏ ਇਹਨੂੰ। ਕੋਈ ਗੱਲ ਨਹੀਂ, ਕਰਦੀ ਆ ਮਾਤਾ ਇਲਾਜ ਤੇਰਾ। ਏਦਾਂ ਬੈਠੀ ਤੇ ਤੂੰ ਵੀ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ, ਸਾਰਾ ਦਿਨ ਸੱਜ ਕੇ ਤੇ ਮੰਜੇ ਤੇ ਬਹਿ ਰਹਿੰਦੀ ਆ। ਮੈਂ ਕੀ ਕਰਾਂ, ਮੈਂ ਠੇਕਾ ਲਿਆ ਵਾ। ਹੁਣ ਬੈਠੀ ਹੱਥ ਜੋੜ ਕੇ, ਪਹਿਲਾਂ ਸਵਖਤੇ ਆਵਾਜ਼ ਮਾਰ ਲਈ, ਮੇਰੇ ਸੂਟ ਸੀਨੇ ਦੇ ਆ। ਹੈਂ ਆਪਣਾ ਹੀ ਕੰਮ ਵਾ, ਹੋਰ ਕਿਹੜਾ ਕੰਮ ਇਹਨੂੰ ਕਰਦਾ ਕੋਈ। ਹੁਣ ਲੰਗਰ ਮਾਰਨ ਵਾ ਖਾਣ ਵਾਸਤੇ ਆਵਾਜ਼ ਮਾਰ ਦੇਣੀ ਆ, ਲੈ ਲੰਗਰ ਦਾ ਉਹਦਾ ਭੁੱਖ ਬੜੀ ਲੱਗ ਗਈ ਆ, ਮੈਂ ਦਵਾਈ ਖਾਣੀ ਆ।
ਚੱਲ ਜਿੱਧਰ ਗਏ ਕੰਮ ਮੁੱਕ ਗਿਆ ਵਾ।
ਆ ਗਏ ਜੇ?
ਆਹੋ।
ਮੇਰੀ ਗੱਲ ਸੁਣੋ, ਪਾਣੀ ਪੀਣਾ ਜੇ?
ਹੈਂ? ਨਹੀਂ, ਪਾਣੀ ਮੈਂ ਪੀ ਲੈਣਾ ਆਪੇ ਹੀ, ਮੈਂ ਕਰੀ ਜਾ ਜੋ ਕਰਨੀ ਹੈ।
ਮੈਂ ਕਿਹਾ ਧੁੱਪ ਬੜੀ ਚੜ ਗਈ ਆ, ਇੱਕ ਤੇ ਨਾ ਮੇਰੇ ਕੋਲ ਕੱਲੀ ਕੋ ਸਾਰਾ ਕੰਮ ਨੀਗਾ ਹੁੰਦਾ, ਸਾਰਾ ਦਿਨ ਮੈਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਆ। ਕੋਈ ਵੇਖ ਲਓ ਹਾਂ, ਝਾੜੂ ਝੂੜੂ ਲਾ ਦਿਆ ਕਰੇ ਕੋਈ ਕੁੜੀ ਕਾੜੀ, ਵੇਖ ਲਓ ਹਾਂ।
ਮੇਰੀ ਗੱਲ ਸੁਣ, ਇੱਕ ਤੇ ਹੈਗਾ ਕੋਈ ਦਸ ਵੀਹ ਕਿੱਲੇ ਥਾਂ ਜਿਹੜਾ ਤੇਰੇ ਕੋਲ ਹੁੰਜਿਆ ਨਹੀਂ ਜਾਂਦਾ ਹੈ।
ਦਸ ਵੀਹ ਕਿੱਲਿਆਂ ਦੀ ਗੱਲ ਨੀ ਗੀ, ਪਹਿਲਾਂ ਸਫਾਈਆਂ ਕਰਾਂ, ਫਿਰ ਮੈਂ ਰੋਟੀ ਪਾਣੀ ਬਣਾਵਾਂ, ਫਿਰ ਮੈਂ ਕੱਪੜਾ ਲੀੜਾ ਧੋਵਾਂ। ਅਕਸਰ ਮੈਂ ਵੀ ਬੰਦਾ ਵਾਂ, ਮੇਰੇ 'ਚ ਵੀ ਜਾਨ ਵਾਂ, ਕੀ ਕਰਾਂ ਮੈਂ, ਇੰਨੇ ਕੰਮ ਨਹੀਂ ਮੇਰੇ ਕੋਲ ਹੁੰਦੇ।
ਉਹ ਮੇਰੀ ਗੱਲ ਸੁਣ, ਉਹ ਤੂੰ ਇੰਨੇ ਕੁ ਟਾਈਮ ਦੇ ਵਿੱਚ ਹੀ ਆਣ ਕੇ ਖਿਜਣ ਲੱਗ ਪਈ ਆ ਹੈ। ਧੰਨ ਵਾ ਸਾਡੀਆਂ ਬੇਬੇ ਹੋਣੀ, ਅਜੇ ਤੱਕ ਪਰਵਾਹ ਨਹੀਂ ਕੀਤੀ। ਉਹ ਨਾ ਨਾ ਬਿਮਾਰ ਹੁੰਦੀ ਤੇ ਉਹਨੇ ਅਜੇ ਤੱਕ ਹੁੰਜੀ ਜਾਣਾ ਸਭ ਕੁਝ ਇੱਥੋਂ, ਠੀਕ ਆ?
ਮੇਰੀ ਗੱਲ ਸੁਣੋ, ਹੁਣ ਤਾਂ ਤੁਹਾਡੀ ਬੇਬੇ ਬਿਲਕੁਲ ਠੀਕ ਵਾ, ਹੁਣ ਕੀ ਗੱਲ ਆ, ਸਵਖਤੇ ਪੱਟੀਆਂ ਢਾਲ ਕੇ ਚੁੰਨੀ ਸਵਾਰ ਕੇ ਐ ਬਹਿ ਜਾਂਦੀ ਚੌਂਕੜਾ ਮਾਰ ਕੇ, ਹੈਂ।
ਨਹੀਂ
ਥੋੜਾ ਬਹੁਤਾ ਬੰਦਾ ਲਾਗੋਂ ਕਰਾ ਹੀ ਦਿੰਦਾ, ਫਿਰ ਤੁਸੀਂ ਕਹਿਣਾ ਜੀਵਨ ਗੱਲਾਂ ਕਰਦੀ ਆ।
ਨਹੀਂ, ਮੇਰੀ ਗੱਲ ਸੁਣ, ਕੀ ਕਰਾ ਦਿਆ ਕਰੇ ਹੈ? ਅੱਗੇ ਕਰੂੰਦੀ ਰਹੀ ਜਦੋਂ ਠੀਕ ਸੀ, ਹੈ ਹੁਣ ਕੀ ਹੋ ਗਿਆ ਵਾ?
ਬੜਾ ਕਰਾਉਂਦੀ ਰਹੀ। ਹੁਣ ਨਾ ਆ ਵੇਖੋ ਹੱਥ ਜੋੜੇ, ਮੇਰੇ ਕੋਲ ਇੰਨਾ ਕੰਮ ਨਹੀਂ ਜੇ ਹੁੰਦਾ, ਮੈਨੂੰ ਨਹੀਂ ਪਤਾ ਬੇਬੇ ਤੇਰੀ ਕਰਦੀ ਹੋਊ ਤੇ ਕਰਦੀ ਹੋਊ।
ਇਹੀ ਕੰਮ ਹੁੰਦਾ। ਇਸ ਤਰ੍ਹਾਂ ਕਰਿਆ ਕਰ, ਜਿੰਨਾ ਕੁ ਜਿੰਨਾ ਕੁ ਹੁੰਦਾ ਵਾ ਨਾ ਓਨਾ ਕੁ ਕਰ ਲਿਆ ਕਰ, ਬਾਕੀ ਅਗਲੇ ਦਿਨਾਂ ਤੇ ਰੱਖ ਲਿਆ ਕਰ। ਨਹੀਂ ਤੇ ਦੋ ਸ਼ਿਫਟਾਂ ਕਰ ਲਿਆ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ।
ਆਹੋ, ਤੇ ਜੇ ਕੋਈ ਘਰ ਆ ਜਾਏ ਤੇ ਕਿਸੇ ਨੇ ਕਹਿਣਾ ਵਾ ਵੀ ਗੰਦ ਕਿੱਦਾਂ ਖਿਲਾਰਿਆ ਵਾ।
ਤੇ ਕੋਈ ਨਹੀਂ, ਤੈਨੂੰ ਹੀ ਕਹਿਣਾ ਵਾ, ਕੋਈ ਗੱਲ ਹੀ ਨਹੀਂ ਗੀ। ਤੂੰ ਆਖੀ ਇਸ ਤਰ੍ਹਾਂ ਹੀ ਹੁੰਦਾ ਵਾ, ਇਸ ਤਰ੍ਹਾਂ ਹੀ ਅੱਜ ਕੱਲ੍ਹ ਚੱਲਦਾ ਵਾ, ਨਵਾਂ ਮਾਡਲ ਵਾ। ਕਰਦੀ ਕੀ ਫਿਰਦੀ ਆ, ਮੈਂ ਕਿਹਾ ਪਾਣੀ ਕਿੱਡੀ ਕੁ ਸਲਾਹ ਕਰਨ ਲੱਗੀ ਆ, ਤੈਨੂੰ ਨਾ ਗੱਲ ਸਵਾਦ ਦੀ ਆਈ।
ਜਾਓ ਪੀਓ ਜਾ ਕੇ ਪਾਣੀ। ਨਾ ਮੈਨੂੰ ਗੱਲਾਂ ਕਿੱਥੋਂ ਸਵਾਦ ਦੀਆਂ ਆਉਣੀਆਂ ਵਾ, ਗੱਲਾਂ ਸਵਾਦ ਦੀਆਂ ਹੁਣ ਤੁਹਾਡੀ ਮਾਂ ਨੂੰ ਹੀ ਆਉਂਦੀਆਂ ਵਾ, ਜਿਹੜੀ ਚੁੱਪ ਕਰਕੇ ਐ ਮਨੇਰੇ ਤਿਆਰ ਹੋ ਕੇ ਤੇ ਬਹਿ ਜਾਂਦੀ ਆ। ਜਿਹੜਾ ਵਿਹਲਾ ਬੰਦਾ ਉਹਨੂੰ ਗੱਲਾਂ ਆਉਣਗੀਆਂ, ਜਿਹਨੇ ਸਾਰਾ ਦਿਨ ਕੰਮ ਕਰਨਾ ਮਰਨਾ ਸਾਰਾ ਦਿਨ, ਉਹਨੂੰ ਸਵਾਹ ਗੱਲਾਂ ਆਉਣੀਆਂ ਵਾ, ਉਹਨੇ ਤੇ ਸਾੜੀ ਘੋਲਣਾ ਵਾ। ਤੁਰੇ ਜਾਓ ਪੀਓ ਜਾ ਕੇ ਪਾਣੀ ਤੇ ਬਹਿ ਜਾਓ ਆਪਣੀ ਮਾਂ ਦੇ ਲਾਗੇ।
ਜਦੋਂ ਵੇਖੋ ਥਾਂ ਹੋਈਂਦੀ ਕੜੂ ਕੜੂ ਕੜੂ, ਇਹਨੂੰ ਨਾ ਜੋ ਮਰਜ਼ੀ ਕਹਿ ਲੋ, ਲੈ ਵੀ ਹਟਦੀ ਨਹੀਂ, ਆਪਣਾ ਹੀ ਭਾਸ਼ਣ ਦੇਈ ਜਾਂਦੀ। ਇਹਨਾਂ ਨੇ ਵੀ ਬੰਦਾ ਬਾਹਰੋਂ ਆਇਆ ਵਾ, ਬੰਦਾ ਪਾਣੀ ਪਿਆਉਂਦਾ ਕਿਸੇ ਨੂੰ, ਪਰ ਨਾ, ਹੱਦ ਹੋਈ ਇਹਦੇ ਵਾਲੀ ਵੀ ਨਾ। ਚੱਲ ਮਨਾ, ਠੰਡ ਪੈ ਗਈ ਆ। ਠੰਡ ਠੁੰਡ ਕਾਹਦੀ ਪੈਣੀ ਆ, ਜਦੋਂ ਆਉਂਦਿਆਂ ਨੂੰ ਜੀ ਨਾ ਕੋਈ ਸਵਾਦ ਦਾ ਕੋਈ ਗੱਲ ਕਰੇ ਤੇ ਹੈ। ਪਰ ਨਾ ਇਹਨੂੰ ਪਤਾ ਨਹੀਂ ਸਮਝ ਕਦੋਂ ਆਉਣੀ ਆ ਕਦੋਂ ਨਹੀਂ, ਰੱਬ ਹੀ ਜਾਣਦਾ ਵਾ। ਜਦੋਂ ਵੇਖੋ ਚੌਵੀ ਘੰਟੇ ਬਸ ਮੱਥਾ ਸੜਿਆ ਹੀ ਰਹਿੰਦਾ ਇਹਦਾ।
ਬੀਬੀ ਬੈਠੇ ਜੇ?
ਹਾਂ ਪੁੱਤ ਬੈਠੀ ਆ।
ਜਾਪਦਾ ਨਹਾ ਧੋ ਲਿਆ ਵਾ।
ਆਹੋ, ਨਹਾ ਧੋ ਲਿਆ।
ਨਹੀਂ ਚੱਲ ਵਧੀਆ ਕੀਤਾ ਵਾ।
ਨਹਾ ਧੋ ਕੇ ਮੈਂ ਕਿਹਾ ਚੱਲ ਹੁਣ।
ਚੱਲ ਠੀਕ ਵਾ ਗਾ।
ਹਾਂ।
ਬੀਬੀ ਬਥੇਰਾ ਕੰਮ ਕੀਤਾ ਵਾ ਹੈ। ਤੇ ਕੋਈ ਗੱਲ ਨਹੀਂ, ਹੁਣ ਦੱਸਾਂ ਜਿਹੜਾ ਟਾਈਮ ਹੈਗਾ ਵਾ ਨਾ, ਨਜ਼ਾਰੇ ਨਾਲ ਜ਼ਿੰਦਗੀ ਕੱਢੋ ਤੁਸੀਂ ਆਪਣੀ।
ਫੇਰਾ ਕੀਤਾ ਪੁੱਤ। ਚਲੋ ਪੁੱਤ ਤੁਹਾਡੇ ਸਿਰ ਤੇ ਹੀ ਆ।
ਆ ਕੋਈ ਗੱਲ ਨਹੀਂ, ਫਿਰ ਕੀ ਆ।
ਹਾਂ, ਧੀਆਂ ਪੁੱਤਾਂ ਦੇ ਸਿਰ ਤੇ ਹੀ ਜ਼ਿੰਦਗੀ ਲੰਘਣੀ ਆ।
ਉਹ ਨਹੀਂ ਬੀਜੀ, ਕੋਈ ਗੱਲ ਨਹੀਂ ਕੀ ਹੁੰਦੀ, ਲੋਕੀ ਐਵੇਂ ਬੋਝ ਸਮਝ ਛੱਡਦੇ ਇਹੋ ਜਿਹੀਆਂ ਗੱਲਾਂ ਨੂੰ, ਪਰ ਸਾਨੂੰ ਤਾਂ ਕਦੀ ਪਰਵਾਹ ਨਹੀਂ ਕੀਤੀ ਅਸੀਂ ਤੇ।
ਆਹੋ ਇਹ ਤੇ ਗੱਲ ਹੈਗੀ ਆ।
ਤੇ ਮੇਰੀ ਗੱਲ ਸੁਣ, ਧੀ ਤੇਰੀ ਦਾ ਆਇਆ ਕਿ ਨਹੀਂ ਫੋਨ ਫਾਨ ਕੋਈ?
ਆਇਆ ਸੀ ਫੋਨ ਕੱਲ।
ਕੀ ਆਂਦੀ ਸੀ?
ਆਂਦੀ ਮੈਂ ਕਿਸੇ ਦਿਨ ਆਵਾਂਗੀ, ਅਸੀਂ ਮਾਂ ਪੁੱਤ ਆਵਾਂਗੇ।
ਓਏ ਉਹ ਦੱਸਾਂ ਕੀ ਗੱਲ ਹੋਈ ਆ, ਹੁਣ ਲੱਗ ਗਏ ਆ ਨਿਆਣੇ ਦੇ ਸਕੂਲ, ਤੇ ਮੇਰੇ ਹਿਸਾਬ ਨਾਲ ਨਿੱਕਾ ਸਕੂਲੇ ਜਾਣ ਪਿਆ ਹੋਣਾ ਵਾ, ਤੇ ਉਹਦੇ ਕਰਕੇ ਕਿਤੇ ਸ਼ਨੀ ਐਤਵਾਰ ਹੀ ਆ ਹੁਣ ਕਿਤੇ ਆਉਣ ਤੇ ਆਉਣ।
ਹੂੰ। ਆਹੋ ਸਕੂਲ। ਆਹੋ ਨਹੀਂ ਹੁਣ ਛੁੱਟੀ ਵਾਲੇ ਦੇਣੀ ਆ, ਸਕੂਲ ਤੇ ਲੱਗ ਗਏ ਨੇ ਹੁਣ।
ਆਹੋ। ਹਾਂ ਹਾਂ।
ਚਲੋ ਆ ਜਾਣਗੇ ਛੁੱਟੀ ਵਾਲੇ ਦਿਨ ਕਿਸੇ ਦਿਨ।
ਤੇ ਮੇਰੀ ਗੱਲ ਸੁਣ, ਤੇ ਦਵਾਈ ਦੂਈ ਹੈਗੀ ਆ?
ਦਵਾਈ ਹੈਗੀ ਆ ਜੇ।
ਹੈਂ?
ਹੈਗੀ ਆ।
ਨਿਕਲਣਗੇ ਦੋ ਚਾਰ ਦਿਨ ਕਿ ਨਹੀਂ?
ਲੰਘ ਜਾਣੇ ਆ।
ਕਿ ਚੱਲ ਲਿਆਦਾ?
ਨਹੀਂ, ਜਦੋਂ ਹੋਊਗੀ ਇੱਕ ਦੋ ਖੁਰਾਕਾਂ ਰਹਿ ਜਾਣਗੀਆਂ ਨਾ, ਫਿਰ ਮੈਂ ਤੈਨੂੰ ਦੱਸ ਦਾਂਗੀ ਵੀ ਲਿਆ ਦੇ।
ਤੈਨੂੰ ਮੈਂ ਇੱਕ ਦੱਸਾਂ ਮਾਤਾ, ਜਿੰਨਾ ਚਿਰ ਹੈਗਾ ਨਾ ਹੁਣ ਕੰਮ ਚੱਲਣਾ ਦਵਾਈ ਦੇ ਸਿਰ ਤੇ, ਪਹਿਲੇ ਵਾਲੇ ਕੰਮ ਹੈ ਨਹੀਂਗੇ, ਠੀਕ ਨੀ? ਵੀ ਇਸ ਤਰ੍ਹਾਂ ਹੀ ਚੱਲ ਕੋਈ ਗੱਲ ਨਹੀਂ, ਹੁਣ ਬੁਖਾਰ ਲੱਗ ਜੂ ਘੜੀ ਨੂੰ ਲੱਗ ਜੂਗਾ, ਪਰ ਹੁਣ ਦਵਾਈ ਤੇ ਪੂਰਾ ਪਹਿਰਾ ਦਵੀਂ। ਤੇ ਤੈਨੂੰ ਪਤਾ ਜੇ ਹੁਣ ਠੇਚਣ ਲੱਗੀ ਨਾ ਤੇ ਬੰਦਾ ਮੁੜ ਕੇ ਉੱਠਦਾ ਨਹੀਂਗਾ ਅੱਜ ਕੱਲ੍ਹ।
ਇਹ ਤੇ ਤੇਰੀ ਗੱਲ ਪੁੱਤ ਠੀਕ ਵਾ। ਨਹੀਂ ਦਵਾਈ ਮੁੱਕਣ ਕਾਹਨੂੰ ਦੇਣੀ ਆ।
ਆਹੋ, ਤੇ ਦਵਾਈ ਦਾ ਪੈ- ਪੂਰਾ ਨਿਰਖਣਾ ਖਾਣੀ ਆ, ਠੀਕ ਹੈ ਨਾ?
ਜਦੋਂ ਦਵਾਈ ਤੇ ਮੈਂ ਟਾਈਮ ਨਾਲ ਹੀ ਖਾ ਲੈਂਦੀ ਆ, ਰੋਟੀ ਰਾਟੀ ਖਾ ਕੇ ਤੇ ਮਗਰੋਂ ਜਿਹੜੀ ਦਸ ਮਿੰਟ ਲੇਟ ਖਾ ਲਈਦੀ ਆ।
ਆਹੋ। ਹੋਰ ਰੋਟੀ ਰਾਟੀ ਤੇ ਖਾਧੀ ਕਿ?
ਹਾਂ ਬਾਕੀ ਰੋਟੀ ਨਹੀਂ ਪੁੱਤ ਅਜੇ ਖਾਧੀ, ਅਜੇ ਡਈ ਆ ਥਾਂ ਕੂੜਾ ਹੁੰਜਣ।
ਹੈਂ? ਅੱਛਾ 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 ਅੱਛਾ।
ਉਹ ਕੰਮ ਕੁਮ ਡਈ ਆ ਬਾਹਰ ਕਰਨ, ਤੇ ਰੋਟੀ ਹੁਣ ਵਿਹਲੀ ਹੋ ਕੇ ਪਕਾਊਗੀ।
ਇਹ ਆਹੋ, ਇਹ ਤੇ ਗੱਲ ਹੈਗੀ ਆ।
ਆਹੋ ਤੇ ਮੈਂ ਤੇ ਸੋ ਉਡੀਕਣ ਡਈ ਆ ਵੀ ਪਕਾਵੇ ਤੇ ਮੈਂ ਰੋਟੀ ਖਾ ਲਾਂ ਤੇ ਫਿਰ ਮੈਂ ਮੁੜ ਕੇ ਦਵਾਈ ਖਾਵਾਂ।
ਹਾਂ ਹਾਂ, ਇਸ ਤਰ੍ਹਾਂ ਗੱਲ ਹੈਗੀ ਆ, ਉਹ ਲਾਗੇ ਛਾਗੇ ਪਹੁੰਚ ਗਈ ਆ, ਕੋਈ ਨਹੀਂ ਨਿਭਣੇ ਵਾਲਾ ਕੰਮ ਉਹਦਾ।
ਤੇ ਉਹ ਆਹ ਚਲੋ ਕੋਈ ਨੀ, ਕੋਈ ਗੱਲ ਨੀ, ਕੰਮ ਨਿਬੜ ਹੀ ਜਾਣਾ ਪੁੱਤ ਹੁਣ ਫਿਰ ਉਹ ਵੀ ਕੰਮ।
ਆਹੋ। ਚਲੋ ਕੋਈ ਗੱਲ ਨੀ। ਚਲੋ ਪੱਕਦੀ ਮੈਂ ਖਾਣੇ ਬਹਿ ਕੇ ਫੁਲਕੇ ਹੈਂ।
ਹਾਂ ਕੋਈ ਨੀ, ਆਪੇ ਆ ਜਾਂਦੀ ਆ, ਫਿਰ ਕੀ ਕਰਨਾ, ਮੈਂ ਸੋ ਉਡੀਕਣ ਡਈ ਆ।
ਆਹੋ। ਆਹ ਉਹ ਮੈਂ ਵੀ ਕੰਮ ਗਿਆ ਸੀ ਕਿਤੇ ਤੇ ਉੱਥੋਂ ਤੁਰਿਆ ਆਉਣ ਡਿਆ ਤੇ ਮੈਂ ਕਿਹਾ ਚੱਲ ਪਹਿਲਾਂ ਤੁਹਾਡੇ ਵੱਲੋਂ ਹੋਵਾਂ ਤੇ ਫਿਰ ਹੀ ਪੱਗ ਪੁੱਗ ਲਾਉਣਾ ਵਾ।
ਅੱਛਾ। ਨਹੀਂ ਚੱਲ ਚੰਗਾ ਕੀਤਾ ਪੁੱਤ, ਵਧੀਆ ਕੀਤਾ ਚਲੋ।
ਹਾਂ। ਹਾਂ ਚਲੋ ਬੈਠੋ ਤੁਸੀਂ ਫਿਰ ਹੈਂ। ਆਹੋ।
ਇੰਨਾ ਹੀ ਬੜਾ, ਚਲੋ ਆਉਂਦਾ ਵਾ ਪੁੱਛਦਾ ਵਾ, ਇੰਨਾ ਹੀ ਬੜਾ, ਆਣ ਕੇ ਦਵਾਈ ਪੁੱਛਦਾ ਹੈਗੀ ਕਿ ਹੈ ਨਹੀਂ, ਰੋਟੀ ਖਾਧੀ ਆ ਕਿ ਨਹੀਂ ਖਾਧੀ। ਇਹੋ ਹੀ ਹੁੰਦਾ ਧੀਆਂ ਪੁੱਤਾਂ ਦਾ, ਆਣ ਕੇ ਘੜੀ ਬਹਿ ਕੇ ਲਾਗੇ ਪੁੱਛ ਲੈਣ, ਇੰਨੇ ਨਾਲ ਹੀ ਮਨ ਠੰਡਾ ਹੋ ਜਾਂਦਾ ਵਾ। ਚਲੋ ਮਹਾਰਾਜ ਭਲਾ ਕਰੇ ਸੱਚੇ ਪਾਤਸ਼ਾਹ।